ਦੇਖੋ, ਇਹ ਸੰਯੁਕਤ ਮੋਰਚਾ ਆਲ ਇੰਡੀਆ ਦਾ ਲਿਖਿਆ ਹੋਇਆ ਦਸ ਜੁਲਾਈ ਦੀ ਜਿਹੜੀ ਦਿੱਲੀ ਦੇ ਵਿੱਚ ਮੀਟਿੰਗ ਹੋਈ ਆ, ਉਹਦਾ ਲਿਖਿਆ ਹੋਇਆ ਪ੍ਰੋਗਰਾਮ ਦੇ ਤਹਿਤ ਅੱਜ ਅਸੀਂ ਬਰਨਾਲੇ ਦੇ ਵਿੱਚ ਐਮਪੀ ਨੂੰ ਮੰਗ ਪੱਤਰ ਦੇ ਰਹੇ ਹਾਂ। ਇਹ ਅਸੀਂ ਸੋਲਾਂ, ਸਤਾਰਾਂ, ਅਠਾਰਾਂ ਤਿੰਨ ਤਰੀਕ ਦਿਨ ਮਿੱਥੇ ਹੈ ਸਾਰੇ ਭਾਰਤ ਦੇ ਵਿੱਚ ਐਮਪੀਆਂ ਨੂੰ, ਰਾਜ ਸਭਾ ਦੇ ਮੈਂਬਰਾਂ ਨੂੰ ਮੰਗ ਪੱਤਰ ਦੇਣ ਦਾ ਜਿਹੜਾ ਪ੍ਰੋਗਰਾਮ ਲਿਖਿਆ, ਉਹਦੇ ਤਹਿਤ ਜਿਹੜੀਆਂ ਦਿੱਲੀ ਮੋਰਚੇ ਦੇ ਵਿੱਚ ਰਹਿੰਦੀਆਂ ਮੰਗਾਂ ਨੇ ਤੇ ਉਹਦੇ ਨਾਲ ਜੁੜੀਆਂ ਹੋਈਆਂ ਤਿੰਨ ਮੰਗਾਂ ਹੋਰ ਨੇ, ਉਹਨਾਂ ਦੇ ਸਬੰਧ ਦੇ ਵਿੱਚ ਅਸੀਂ ਅੱਜ ਇਹ ਮੰਗ ਪੱਤਰ ਐਮਪੀ ਜਿਹੜਾ meet hayer ਹੈ ਇਹਨੂੰ ਦੇਣਾ ਹੈ।
ਤੇ ਕੀ ਕੀ ਮੰਗਾਂ ਜੀ ਇਹਦੇ ਵਿੱਚ?
ਮੰਗਾਂ ਇਹਦੇ ਚ likhim pur khiri ਦੇ ਜਿਹੜੇ ਐਮਐਸਪੀ ਦਾ ਗਾਰੰਟੀ ਕਾਨੂੰਨ ਬਣਾਉਣਾ, likhim pur khiri ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣਾ, ਬਿਜਲੀ ਬਿੱਲ ਦੋ ਦੋ ਹਜ਼ਾਰ ਵੀਹ ਹੈ ਜਿਹੜਾ ਉਹਨੂੰ ਰੱਦ ਕਰਾਉਣਾ ਤੇ ਜਿਹੜੇ ਕਿਸਾਨਾਂ ਤੇ ਪ੍ਰਦੂਸ਼ਣ ਦੇ ਪਰਚੇ ਦੇ ਉਹ ਰੱਦ ਕਰਾਉਣਾ ਤੇ ਇਹਦੇ ਨਾਲ ਜੁੜਵੀਆਂ ਜਿਹੜੀਆਂ ਮੰਗਾਂ ਨੇ, ਜਿਹੜੇ ਸ਼ਹੀਦ ਹੋਏ ਨੇ, ਕੰਪਨਸੇਸ਼ਨ ਰਹਿੰਦੇ ਨੇ ਕਿਸਾਨ, ਉਹਨਾਂ ਨੂੰ ਦਿਵਾਉਣਾ ਤੇ ਉਹਨਾਂ ਦੀ ਸ਼ਹੀਦਾਂ ਦੀ ਯਾਦਗਾਰ ਵਾਸਤੇ ਥਾਂ ਲੈਣ ਦੀ ਗੱਲ, ਇਹ ਗੱਲਾਂ ਜੁੜੀਆਂ ਹੋਈਆਂ ਨੇ। ਬਾਕੀ ਕਰਜ਼ਾ ਖਤਮ ਕਰਨਾ ਕਿਸਾਨਾਂ ਦਾ, ਫਸਲੀ ਦਾ ਮਾਰ ਹੁੰਦੀ ਆ ਉਹਦੀ ਬੀਮਾ ਯੋਜਨਾ ਬਣਾਉਣਾ ਤੇ ਕਿਸਾਨਾਂ ਦੀ ਦਸ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਪੈਨਸ਼ਨ ਜਿਹੜੀ ਉਮਰ ਹੋਣ ਤੋਂ ਬਾਅਦ ਉਹਨਾਂ ਨੂੰ ਪੈਨਸ਼ਨ ਦੇਣ ਦੀ ਜਿਹੜੀਆਂ ਮੰਗਾਂ ਨੇ, ਇਹ ਸਾਡੀਆਂ ਐਡ ਕੀਤੀਆਂ ਹੋਈਆਂ ਨੇ। ਉਹਦੇ ਵਿੱਚ ਯਾਨੀ ਜਿਹੜੇ ਤਿੰਨ ਅਪਰਾਧਿਕ ਕਾਨੂੰਨ ਬਣਾਏ ਨੇ ਸਰਕਾਰ ਨੇ, ਇਹਨਾਂ ਨੂੰ ਵਾਪਸ ਕਰਾਉਣ ਦੀ ਗੱਲ, ਜਿਹੜੇ ਹੁਣੀ ਯਾਨੀ ਇੱਕ ਜੁਲਾਈ ਤੋਂ ਲਾਗੂ ਹੋਏ ਨੇ, ਇਹਨਾਂ ਨੂੰ ਵਾਪਸ ਕਰਾਉਣ ਦੀ ਮੰਗ ਹੈ ਜਿਹੜੀ ਉਹ ਵਿੱਚ ਪਾ ਕੇ ਅਸੀਂ ਉਹਦੇ ਤੇ ਅੱਜ ਸਾਰੇ ਭਾਰਤ ਦੇ ਵਿੱਚ ਸੋਲਾਂ, ਸਤਾਰਾਂ, ਅਠਾਰਾਂ ਤਿੰਨ ਦਿਨ ਯਾਨੀ ਇਹ ਸਾਰੇ ਭਾਰਤ ਦੇ ਐਮਪੀਆਂ ਨੂੰ ਮੰਗ ਪੱਤਰ ਦੇਣ ਜਾ।
ਲਗਾਤਾਰ ਮੰਗ ਪੱਤਰ ਵੀ ਦਿੱਤੇ, ਸਰਕਾਰ ਫੇਰ ਵੀ ਨਹੀਂ ਵਾਅਦੇ ਕਰ ਰਹੀ ਪੂਰੇ, ਫਿਰ ਇਹਦੇ ਬਾਰੇ ਕੀ ਕਹੋਗੇ ਜੀ?
ਦੇਖੋ, ਸਰਕਾਰਾਂ ਮੰਗ ਪੱਤਰ ਦੇਣੇ ਸਾਡੇ ਕੰਮ ਹੈ, ਸਰਕਾਰਾਂ ਨੇ ਮੰਗ ਪੱਤਰਾਂ ਦੀ ਗੌਰ ਕਰਦੀਆਂ ਨੇ ਕਿ ਨਹੀਂ ਕਰਦੀਆਂ, ਸਾਡੇ ਵਾਸਤੇ ਇੱਕ ਐਵੀਡੈਂਸ ਹੈ ਕਿ ਅਸੀਂ ਤੁਹਾਡਾ ਤੁਹਾਡੇ ਕੋਲੇ ਆਪਣੀ ਗੱਲ ਹਰ ਜਮਹੂਰੀ ਤਰੀਕੇ ਨਾਲ ਲੋਕਤੰਤਰ ਦੇ ਵਿੱਚ ਸੰਵਿਧਾਨ ਦੇ ਘੇਰੇ 'ਚ ਰਹਿ ਕੇ ਤੁਹਾਨੂੰ ਅਸੀਂ ਸਾਰੀ ਗੱਲ ਤੁਹਾਡੇ ਤੱਕ ਪਹੁੰਚਾਉਂਦੇ ਰਹੇ ਹਾਂ, ਤੁਸੀਂ ਸਾਡੀਆਂ ਗੱਲਾਂ ਨਹੀਂ ਸੁਣੀਆਂ। ਅੱਜ ਦੁਨੀਆ ਦੇਖ ਰਹੀ ਹੈ ਵੀ ਅਸੀਂ ਐਮਐਸਪੀ ਦੀ ਗਾਰੰਟੀ ਕਾਨੂੰਨ ਤੇ ਲਗਭਗ ਦੋ ਹਜ਼ਾਰ ਇੱਕੀ ਦੇ ਦਸੰਬਰ ਤੋਂ ਲੈ ਕੇ ਲਗਾਤਾਰ ਲੜ ਰਹੇ ਹਾਂ। ਦਿੱਲੀ ਮੋਰਚੇ ਦੇ ਰਹਿੰਦੀਆਂ ਮੰਗਾਂ ਤੇ ਅਸੀਂ ਚੌਦਾਂ ਮਾਰਚ ਨੂੰ ਦੋ ਹਜ਼ਾਰ ਤੇਈ, ਚੌਦਾਂ ਮਾਰਚ ਨੂੰ ਦੋ ਹਜ਼ਾਰ ਤੇਈ ਚੌਦਾਂ ਦੋ ਹਜ਼ਾਰ ਚੌਵੀ ਨੂੰ ਚੌਦਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਮਹਾਂ ਰੈਲੀ ਕਰਕੇ ਆਇਆ, ਜਿਹਦੇ ਵਿੱਚ ਬੀਜੇਪੀ ਦਾ ਅਸੀਂ ਸਖਤ ਵਿਰੋਧ ਕੀਤਾ ਲੋਕ ਸਭਾ ਚੋਣਾਂ ਦੇ ਵਿੱਚ, ਜਿਹਦੇ ਚ ਉਹਦੇ ਸਿੱਟੇ ਵਜੋਂ ਪੰਜਾਬ ਦੇ ਵਿੱਚ ਉਹਨਾਂ ਨੂੰ ਕੋਈ ਸੀਟ ਨਹੀਂ ਮਿਲੀ ਤੇ ਭਾਰਤ ਦੇ ਵਿੱਚ ਵੀ ਉਹ ਘੱਟ ਗਿਣਤੀ ਸਰਕਾਰ ਆਈ ਹੈ। ਇਸ ਕਰਕੇ ਅਸੀਂ ਆਪਣੀਆਂ ਮੰਗਾਂ ਦੁਆਲੇ ਕੇਂਦਰਿਤ ਕਰਕੇ ਸਰਕਾਰ ਤੇ ਦਬਾਅ ਪਾਉਣਾ ਚਾਹੁੰਦੇ ਹਾਂ। ਇਹਦਾ ਕੀ ਅਸਰ ਹੁੰਦਾ ਕੀ ਨਹੀਂ ਹੁੰਦਾ, ਇਹ ਬਾਅਦ ਚ ਦੇਖੋ।
ਜੇ ਮੰਗਾਂ ਨਹੀਂ ਮੰਨੀਆਂ ਗਈਆਂ, ਅਗਲਾ ਸੰਘਰਸ਼ ਕੀ ਕੀਤਾ ਜਾਵੇਗਾ ਜੀ?
ਦੇਖੋ, ਸਾਡਾ ਇਹ ਮੰਗਾਂ ਦੇ ਉੱਤੇ ਸੰਘਰਸ਼ ਕਰਨ ਵਾਸਤੇ ਹੋਰ ਲਾਮਬੰਦੀ ਲੈ ਕੇ ਆਉਣਾ, ਲੋਕਾਂ ਨੂੰ ਹੋਰ ਇਕੱਠੇ ਕਰਨਾ, ਵੱਧ ਤੋਂ ਵੱਧ ਇਕੱਠੇ ਕਰਨਾ, ਦੂਜੀਆਂ ਜਥੇਬੰਦੀਆਂ ਨਾਲ ਸਾਂਝ ਪਾਉਣੀ, ਪੰਜਾਬ ਦੀਆਂ, ਹਿੰਦੁਸਤਾਨ ਦੀਆਂ ਸਾਰੀਆਂ ਉਹ ਕਿਸਾਨ ਜਥੇਬੰਦੀਆਂ ਜਿਹੜੀਆਂ ਸੰਯੁਕਤ ਮੋਰਚੇ ਤੋਂ ਬਾਹਰ ਨੇ, ਉਹਨਾਂ ਨੂੰ ਮੋਰਚੇ 'ਚ ਸ਼ਾਮਲ ਕਰਨਾ, ਇਹ ਸਾਰਾ ਕੁਝ ਅਸੀਂ ਉਪਰਾਲਾ ਨਾਲ ਦੀ ਨਾਲ ਕਰਦੇ ਰਹਾਂਗੇ।